ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C News। Prajapita Brahma Kumari Ishwari ਵਿਸ਼ਵ ਵਿਦਿਆਲਿਆ ਆਸ਼ਰਮ ਗਾਂਧੀ ਨਗਰ ਬੰਗਾ ਵਿਖੇ ਭੈਣਾਂ ਭਰਾਵਾਂ ਦੇ ਪਵਿੱਤਰ ਰਿਸ਼ਤੇ ਨੂੰ ਦਰਸਾਉਂਦਾ ਰੱਖੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਮੁੱਖ ਮਹਿਮਾਨ ਮਸ਼ਹੂਰ ਗਾਇਕ ਤੇ ਉੱਘੇ ਸਮਾਜ ਸੇਵਕ ਅਮਰਦੀਪ ਬੰਗਾ ਨੇ ਰਿਬਨ ਕੱਟ ਕੇ ਇਸ ਸਮਾਗਮ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਸਭ ਨੂੰ ਆਪਸੀ ਭਾਈਚਾਰੇ ਨਾਲ ਰਹਿਣ ਦਾ ਸੰਦੇਸ਼ ਦਿੰਦਿਆਂ ਕਿਹਾ ਕਿ ਆਪਣੇ ਮਨ ਵਿੱਚੋਂ ਵਿਕਾਰਾਂ ਨੂੰ ਕੱਢ ਕੇ ਚੰਗੇ ਵਿਚਾਰ ਲਿਆਉਣੇ ਚਾਹੀਦੇ ਹਨ। ਇਸ ਮੌਕੇ ਬੀ ਕੇ ਗੁਰਪ੍ਰੀਤ ਕੌਰ ਨੇ ਪ੍ਰਵਚਨ ਕਰਦਿਆਂ ਕਿਹਾ ਕਿ ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਆਪਸੀ ਪਵਿੱਤਰ ਬੰਧਨ ਦਾ ਪ੍ਰਤੀਕ ਹੈ, ਲੇਕਿਨ ਪਦਾਰਥਵਾਦੀ ਯੁੱਗ ਵਿੱਚ ਹਰ ਇੱਕ ਦੀ ਪੈਸੇ ਨਾਲ ਤੁਲਨਾ ਹੋ ਰਹੀ ਹੈ। ਇਸ ਮੌਕੇ ਭੈਣ ਗੁਰਪ੍ਰੀਤ ਨੇ ਮੁੱਖ ਮਹਿਮਾਨਾਂ ਦੇ ਗੁੱਟ ਤੇ ਰੱਖੜੀ ਸਜਾਈ।
ਕਈ ਵਾਰੀ ਜਾਂਦੇ ਆ, ਬੰਦਾ ਕਹਿੰਦਾ ਪੰਜ ਸੱਤ ਦਸ ਮਿੰਟ ਬੈਠ ਕੇ ਆਪਾਂ ਚੱਲੀਏ। ਉਹਦਾ ਕਾਰਨ ਕੀ ਹੈ ਕਿ ਜਿਹੜੀ ਬਾਣੀ ਆ, ਜਿਹੜਾ ਸ਼ਬਦ ਹੈ, ਉਹ ਸ਼ਬਦ ਦੇ ਵਿੱਚ ਤਾਕਤ ਬਹੁਤ ਹੁੰਦੀ ਹੈ। ਔਰ ਚਾਹੇ ਕੋਈ ਵੀ ਆਪਾਂ ਗ੍ਰੰਥ ਚੱਕ ਕੇ ਦੇਖ ਲਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਖ ਲਈਏ, ਗੀਤਾ ਜੀ ਨੂੰ ਦੇਖ ਲਈਏ, ਕੁਰਾਨ ਨੂੰ ਦੇਖ ਲਈਏ, ਸਭ ਦੇ ਵਿੱਚ ਸ਼ਬਦ ਦੇ ਵਿੱਚ ਬੜੀ ਤਾਕਤ ਹੈ। ਔਰ ਜੇ ਸ਼ਬਦ ਤੁਹਾਡੇ ਦਿਲ ਦੇ ਅੰਦਰ ਧੁਰ ਤੱਕ ਪਹੁੰਚਦਾ ਤਾਂ ਤੁਹਾਨੂੰ ਉਹ ਉੱਠਣ ਨਹੀਂ ਦਿੰਦਾ, ਜੇ ਚੰਗੀ ਚੀਜ਼ ਤੁਹਾਨੂੰ ਅਬਜ਼ਰਵ ਕਰਨ ਨੂੰ ਮਿਲਦੀ ਹੈ। ਤੇ ਭੈਣ ਜੀ ਨੇ ਤਾਂ ਬੜੇ ਸੂਖਮਤਾ ਦੇ ਨਾਲ ਜਿਹੜੇ ਵਿਚਾਰ ਅ, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਲਯੁੱਗ ਦੇ ਵਿੱਚ ਸਤਯੁੱਗ ਕਿੱਦਾਂ ਲੈ ਕੇ ਆਣਾ। ਔਰ ਅਕਸਰ ਮੈਂ ਵੀ ਭੈਣ ਜੀ ਇਹ ਗੱਲ ਕਰਦਾ ਹੁੰਨਾ ਕਿ ਦੁਨੀਆ ਜਿਹੜੀ ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਜਿੰਨਾ ਵੀ ਆਪਾਂ ਕਹਿੰਦੇ ਆ ਕਿ ਪਾਪ ਵੱਧ ਗਿਆ, ਦੁਨੀਆ ਕਿਸੇ ਗੱਲ ਤੇ ਟਿਕੀ ਹੋਈ ਹੈ। ਜਿਹੜਾ ਥੋੜਾ ਬਹੁਤਾ ਲੋਕ ਪੁੰਨ ਕਰਦੇ ਨੇ, ਕਦੀ ਕਿਤੇ ਹੜ੍ਹ ਆ ਜਾਂਦੇ ਆ, ਅੱਜ ਕੱਲ੍ਹ ਦੇ ਵਿੱਚ ਵੀ ਦੇਖੋ ਤੁਸੀਂ, ਜਿਨ੍ਹਾਂ ਨੇ ਉਹ ਸਤਸੰਗ ਸੁਣਿਆ ਹੋਇਆ, ਜਿਨ੍ਹਾਂ ਨੇ ਉਸ ਚੀਜ਼ ਨੂੰ ਅਬਜ਼ਰਵ ਕੀਤਾ ਹੋਇਆ ਕਿ ਨਹੀਂ ਕਿ ਅਗਰ ਕਿਸੇ ਨੂੰ ਇੱਕ ਗਲਾਸ ਪਾਣੀ ਪਿਆ ਕੇ, ਕਿਸੇ ਦੀ ਪਿਆਸ ਬੁਝਾ ਕੇ ਮੇਰੇ ਜ਼ਮੀਰ ਨੂੰ ਜਿਹੜੀ ਹੈ ਉਹ ਸੰਤੁਸ਼ਟੀ ਮਿਲਦੀ ਹੈ ਤਾਂ ਮੈਂ ਇਹ ਕੰਮ ਕਰਾਂ। ਉਹ ਕਿਉਂ ਕਰ ਸਕਦਾ? ਕਈ ਵਾਰੀ ਲੋਕ ਕਹਿੰਦੇ ਆ ਕਿ ਬਾਰ-ਬਾਰ ਅਰਦਾਸ ਕਿਉਂ ਕੀਤੀ ਜਾਂਦੀ ਹੈ, ਬਾਰ-ਬਾਰ ਤੁਸੀਂ ਮੱਥੇ ਕਿਉਂ ਟੇਕਦੇ ਹੋ? ਇਹ ਕੋਈ ਚਮਤਕਾਰ ਨਹੀਂ ਹੁੰਦਾ, ਇਹ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਵੇਵਸ ਆਉਂਦੀ ਹੈ। ਜਦੋਂ ਤੁਸੀਂ ਕਦੀ ਵੀ ਮੱਥਾ ਟੇਕਦੇ ਆ ਕਿਸੇ ਦੇ ਮੂਹਰੇ, ਤੁਹਾਡੇ ਅੰਦਰ ਇੱਕ ਨਿਮਰਤਾ ਆਉਂਦੀ ਹੈ, ਝੁਕਣ ਦੀ ਸ਼ਕਤੀ ਆਉਂਦੀ ਹੈ। ਤੁਹਾਡੇ ਅੰਦਰ ਜਿਹੜਾ ਈਗੋ ਹੈ ਉਹਨੂੰ ਖਤਮ ਕਰਨ ਦੇ ਵਿੱਚ ਉਹ ਚੀਜ਼ ਤੁਹਾਡੀ ਬਹੁਤ ਵੱਡੀ ਮਦਦ ਕਰਦੀ ਹੈ। ਜਦੋਂ ਵੀ ਤੁਸੀਂ ਕਿਸੇ ਗੁਰਦੁਆਰਾ ਸਾਹਿਬ, ਕਿਸੇ ਮੰਦਰ, ਕਿਸੇ ਮਸਜਿਦ, ਕਿਤੇ ਵੀ ਤੁਸੀਂ ਨਤਮਸਤਕ ਹੁੰਦੇ ਆ, ਤੁਸੀਂ ਸੋਚ ਕੇ ਦੇਖਿਓ, ਉਸ ਟਾਈਮ ਜਦੋਂ ਤੁਸੀਂ ਮੱਥਾ ਟੇਕਦੇ ਆ, ਉਨੇ ਟਾਈਮ ਦੇ ਵਿੱਚ ਜ਼ਰੂਰ ਤੁਹਾਡੇ ਮਨ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਮੇਰੇ ਸਾਹਮਣੇ ਮੇਰੀ ਮਾਂ ਜਾਂ ਮੇਰਾ ਪਿਓ ਬੈਠਾ।
ਤਾਂ ਉਹਨੂੰ ਮੈਂ ਇਸ ਵੇਲੇ ਉਹਦੇ ਮੂਹਰੇ ਅਰਦਾਸ ਕਰਦਾ ਪਿਆ, ਉਹਦੇ ਮੂਹਰੇ ਮੈਂ ਕੁਝ ਮੰਗਦਾ ਪਿਆ। ਤੁਹਾਨੂੰ ਮੰਗਣ ਦੀ ਜਾਚ ਆਉਂਦੀ ਹੈ, ਤੁਹਾਨੂੰ ਅਰਦਾਸ ਕਰਨ ਦੀ ਜਾਚ ਆਉਂਦੀ ਹੈ। ਜਿਸ ਬੰਦੇ ਦੇ ਅੰਦਰ ਅਰਦਾਸ ਕਰਨ ਦੀ ਸ਼ਮਤਾ ਨਹੀਂ ਹੈਗੀ ਜਾਂ ਉਹ ਮੰਗਣਾ ਨਹੀਂ ਆਉਂਦਾ ਉਹਨੂੰ, ਉਹ ਜ਼ਿੰਦਗੀ ਦੇ ਵਿੱਚ ਬੰਦਾ ਈਗੋ ਦੇ ਨਾਲ ਭਰਿਆ ਰਹਿੰਦਾ, ਹੰਕਾਰ ਦੇ ਨਾਲ ਭਰਿਆ ਰਹਿੰਦਾ। ਇਸੇ ਕਰਕੇ ਹੰਕਾਰ ਨੂੰ ਤੋੜਨ ਵਾਸਤੇ ਹੀ ਅਰਦਾਸ ਬਣੀ ਹੈ। ਹੰਕਾਰ ਨੂੰ ਤੋੜਨ ਵਾਸਤੇ ਹੀ ਅਸੀਂ ਮੱਥਾ ਟੇਕਦੇ ਹਾਂ ਤਾਂ ਸਾਨੂੰ ਝੁਕਣਾ ਆਵੇ, ਸਾਨੂੰ ਕਦੀ ਵੀ ਕੋਈ ਦੁਖੀ ਨਜ਼ਰ ਆਵੇ, ਅਸੀਂ ਘੱਟੋ ਘੱਟ ਉਹਦੀ ਮਦਦ ਕਰਨ ਵਾਸਤੇ ਅੱਗੇ ਜਾਈਏ। ਇਹ ਕਿੱਦਾਂ ਜਾਵਾਂਗੇ? ਜਦੋਂ ਇੱਦਾਂ ਦੇ ਜਿਹੜੇ ਆਪਾਂ ਨੂੰ ਵਚਨ ਪ੍ਰਵਚਨ ਹੈ ਉਹ ਸੁਣਨ ਨੂੰ ਮਿਲਦੇ ਆ। ਇਹ ਗੱਲ ਛੋਟੀ ਨਹੀਂ ਹੈ, ਗੱਲ ਬਹੁਤ ਵੱਡੀ ਹੈ। Minor point is major issue. ਛੋਟੀਆਂ ਛੋਟੀਆਂ ਗੱਲਾਂ ਬਹੁਤ ਵੱਡੀਆਂ ਬਣ ਜਾਂਦੀਆਂ ਕਿਸੇ ਵੇਲੇ। ਤੇ ਇਸ ਕਰਕੇ ਰੱਖੜੀ ਦਾ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਮੈਨੂੰ ਨਹੀਂ ਸੀ ਪਤਾ ਵੀ ਇੰਨਾ ਵਧੀਆ ਤਰੀਕੇ ਦੇ ਨਾਲ ਰਕਸ਼ਾ ਬੰਧਨ ਵੀ ਮਨਾਇਆ ਜਾਂਦਾ ਔਰ ਇੰਨੀ ਵਧੀਆ ਜਿਹੜੀ ਵਾਰਤਾਲਾਪ ਹੁੰਦੀ ਹੈ। ਭੈਣਾਂ ਭਰਾਵਾਂ ਦਾ ਜਿਹੜਾ ਇਹ ਰਿਸ਼ਤਾ ਆ, ਅੱਜ ਦੇ ਟਾਈਮ ਦੇ ਵਿੱਚ ਅਸੀਂ ਕਹਿੰਦੇ ਆ ਕਿ ਖੂਨ ਚਿੱਟੇ ਹੋ ਗਏ ਨੇ, ਲਹੂ ਚਿੱਟੇ ਹੋ ਗਏ ਨੇ, ਪੈਸੇ ਦੇ ਮਗਰ ਦੁਨੀਆ ਜਿਹੜੀ ਹੈ ਉਹ ਇੰਨੀ ਗਰਕ ਹੋ ਗਈ ਹੈ ਕਿ ਜਿੱਥੇ ਖੂਨ ਦੇ ਰਿਸ਼ਤੇ ਵੀ ਜਿਹੜੇ ਆ ਉਹ ਫਿੱਕੇ ਪੈਂਦੇ ਜਾ ਰਹੇ ਆ। ਪਰ ਕਦੀ ਵੀ ਕਿਸੇ ਚੀਜ਼ ਦਾ ਬੀ ਨਾਸ ਨਹੀਂ ਹੁੰਦਾ। ਜਿੱਦਾਂ ਭੈਣ ਜੀ ਨੇ ਕਿਹਾ ਕਿ ਜੇ ਕਲਯੁਗ ਹੈ ਤਾਂ ਸਤਯੁਗ ਦੀ ਤਿਆਰੀ ਸਮਝੋ। ਕਾਰਨ ਕੀ ਹੈ ਕਿ ਹਰ ਇੱਕ ਚੀਜ਼ ਦੀ ਇੱਕ ਹੱਦ ਹੈ। ਹੱਦਬੰਦੀ ਸਾਡੇ ਦੇਸ਼ਾਂ ਦੀ ਵੀ ਬਣੀ ਹੋਈ ਹੈ। ਜਦੋਂ ਉਸ ਹੱਦ ਨੂੰ ਅਸੀਂ ਟੱਪਦੇ ਹਾਂ ਤਾਂ ਗੋਲੀ ਉਸੇ ਵੇਲੇ ਵੱਜ ਜਾਂਦੀ ਹੈ। ਇਸ ਕਰਕੇ ਜਦੋਂ ਹੱਦ ਤੋਂ ਵੱਧ ਕੋਈ ਚੀਜ਼ ਹੋ ਜਾਂਦੀ ਹੈ, ਉਸ ਤੋਂ ਅਗਲਾ ਜਿਹੜਾ ਸਟੈਪ ਹੈ ਉਹ ਆਉਣਾ ਹੀ ਆਉਣਾ ਹੈ। ਤਾਂ ਜੇ ਕਲਯੁਗ ਦਾ ਜਿਹੜਾ ਭਾਰ ਹੈ ਇਸ ਵੇਲੇ ਸਿਰ ਦੇ ਉੱਤੇ ਮੰਡਰਾਉਂਦਾ ਪਿਆ, ਸਾਨੂੰ ਨਜ਼ਰ ਆਉਂਦਾ ਪਿਆ, ਇਹਦਾ ਮਤਲਬ ਇਹ ਹੈ ਕਿ ਕੁਝ ਚੰਗਾ ਜਿਹੜਾ ਹੋਣ ਦੇ ਅਸਾਰ ਜਿਹੜੇ ਹੈ ਉਹ ਸ਼ੁਰੂ ਹੋ ਜਾਣੇ ਹੈ, ਕਿਉਂਕਿ ਜਦੋਂ ਪਾਪ ਵਧੇਗਾ ਤਾਂ ਪੁੰਨ ਆਪਣੇ ਆਪ ਅੱਗੇ ਆਏਗਾ। ਇਹ ਜਿਹੜੀਆਂ ਗੱਲਾਂ ਮੈਂ ਵੀ, ਕਿਉਂਕਿ ਮੈਂ ਇੱਕ ਲੇਖਕ ਹਾਂ, ਇੱਕ ਕਲਾਕਾਰ ਦੇ ਤੌਰ ਦੇ ਉੱਤੇ ਮੈਂ ਆਪਣੀ ਜਰਨੀ ਸ਼ੁਰੂ ਕੀਤੀ ਸੀਗੀ ਜਲੰਧਰ ਦੂਰਦਰਸ਼ਨ ਤੋਂ, ਕਿ ਕਮਲਾ ਕਮਲਾ ਕਹਿ, ਕਮਲਾ ਕਮਲਾ ਆਪਾਂ ਕਹਿੰਦੇ ਕਿ ਇਹ ਬੰਦਾ ਕਮਲਾ ਜਿਹਾ ਸਿੱਧਰਾ ਜਿਹਾ ਆ, ਤੇ ਕਮਲਾ ਕਮਲਾ ਕਹਿ ਜਿਹਦੇ ਤੇ ਹੱਸੀ ਜਾਂਦੇ ਹੋ, ਕੀ ਪਤਾ ਉਹ ਕਮਲਾ ਦੁਨੀਆ ਉੱਤੇ ਛਾ ਜਾਵੇ। ਜਿਸ ਰਾਜ ਮਿਸਤਰੀ ਨੂੰ ਕਾਂਡੀ ਵੀ ਫੜਨੀ ਨਹੀਂ ਆਉਂਦੀ, ਕੀ ਪਤਾ ਕਿ ਉਹੀ ਤਾਜ ਮਹਿਲ ਬਣਾ ਜਾਵੇ। ਖੋਟਾ ਸਿੱਕਾ ਕਹਿ ਕੇ, ਕਈ ਵਾਰੀ ਆਪਾਂ ਕਹਿ ਦਿੰਦੇ ਆ ਖੋਟਾ ਸਿੱਕਾ ਇਹਨੂੰ ਛੱਡ, ਖੋਟਾ ਸਿੱਕਾ ਕਹਿ ਕੇ ਸਿੱਕੇ ਨੂੰ ਦਰਕਾਰੋ ਨਾ, ਕੀ ਪਤਾ ਖੋਟਾ ਸਿੱਕਾ ਕਿਤੇ ਕੰਮ ਹੀ ਆ ਜਾਵੇ। ਕਿਸੇ ਦੇ ਡਿਗੇ ਤੇ ਹੱਸਣਾ ਬਹੁਤੀ ਹੀ ਮਾੜੀ ਗੱਲ ਹੈ, ਕੀ ਪਤਾ ਕਿ ਟੋਇਆ ਤੁਹਾਡੇ ਮੂਹਰੇ ਆ ਜਾਵੇ। ਬੱਚਾ ਕਹਿ ਬੱਚੇ ਦੀ ਗੱਲ ਕਰਨੀ ਇਗਨੋਰ ਨਹੀਂ, ਕੀ ਪਤਾ ਕੋਈ ਬੱਚਾ ਲੱਖਾਂ ਦੀ ਗੱਲ ਸਮਝ ਆ ਜਾਵੇ। ਚੁਸਤ ਚਲਾਕ, ਕਈ ਵਾਰੀ ਬੰਦਾ ਕਹਿੰਦਾ ਕਿ ਮੈਂ ਬੜਾ ਚੁਸਤ ਹੈ, ਮੇਰੇ ਤੋਂ ਵੱਡਾ ਕੋਈ ਗਿਆਨੀ ਨਹੀਂ, ਕੋਈ ਵਿਗਿਆਨੀ ਨਹੀਂ। ਚੁਸਤ ਚਲਾਕ ਨਾ ਸਮਝੋ ਆਪਣੇ ਆਪ ਨੂੰ ਬਹੁਤਾ ਬਈ, ਕੀ ਪਤਾ ਕੋਈ ਗੱਲੀ ਬਾਤੀ ਤੁਹਾਨੂੰ ਹੀ ਖਾ ਜਾਵੇ। ਗੱਲਾਂ ਨੇ ਦਸੀਆਂ ਅਮਰਦੀਪ ਨੇ ਭਾਵੇਂ ਸਾਰਿਆਂ ਨੂੰ, ਕੀ ਪਤਾ ਕੋਈ ਇੱਕ ਹੀ ਗੱਲ ਕੋਈ ਦਿਲ ਤੇ ਲਾ ਜਾਵੇ।
स्मृति का तिलक लगाने के बाद कलाई पे क्या करते हैं? धागा बांधते हैं। क्या बांधते हैं? धागा। तो धागा निशानी है मर्यादाओं का, धागा निशानी है मर्यादाओं का। जब तक हमारे जीवन में मर्यादाएं नहीं होंगी, जब तक हमारे जीवन में मर्यादाएं नहीं होंगी, हम एक खुशनुमा जीवन जी नहीं सकते। आपको पता है, रामायण में हमने सुना है कि जो सीता माँ थी उसको रावण टच तक नहीं कर सका। सुना है हम सब ने। तो कौन सी शक्ति थी उसके पास? पवित्रता की शक्ति। आज भी कोई भी सीता तब सीता का हरण तब तक नहीं हो सकता। रावण में इतनी शक्ति नहीं थी कि रावण सीता को क्या कर सकता, टच कर सकता, जा उठा के लेके जा सकता। जब तक हम सीताएं अपनी मर्यादाओं को की लकीर को क्रॉस ना करें, हमें अपनी मर्यादाओं की लकीर को क्रॉस नहीं करना है। जब हम मर्यादाओं की लकीर को क्रॉस करते हैं तो माया रूपी रावण, वो वाला रावण नहीं, माया रूपी रावण क्या कर सक क्या करता है? सीता को उठा के ले जाता है। तो आवश्यकता है मर्यादाओं को अपने जीवन में लेके आना।